ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਸ਼ ਤੇ ਵਿਦੇਸ਼ ਵਿੱਚ ਬੈਠੇ ਮੇਰੇ ਸਾਰੇ ਹੀ NRI ਵੀਰ ਤੇ ਨਗਰ ਨਿਵਾਸੀਆਂ ਨੂੰ ਸਾਡੇ ਸਾਰਿਆਂ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਕੱਠੇ ਹੋਏ ਹਾਂ ਆਪਣੇ ਪਿੰਡ ਦੀ ਗਰਾਊਂਡ, ਫੁੱਟਬਾਲ ਗਰਾਊਂਡ ਦੇ ਵਿੱਚ, ਜਿੱਥੇ ਕਿ ਮੈਂ ਗੁਰਪ੍ਰੀਤ ਸਿੰਘ ਫੁੱਲ ਤੇ ਮੇਰੇ ਨਾਲ ਮੇਰੇ ਸਾਰੇ ਹੀ ਸਾਥੀ, ਮੇਰੇ ਭਰਾ ਤੇ ਸਾਡੇ ਵੱਡੇ ਭਾਜੀ ਪਾਲਾ ਭਾਜੀ, ਜੋ ਕਿ ਇਸ ਫੁੱਟਬਾਲ ਗਰਾਊਂਡ ਦੇ ਵਿੱਚ ਇਸ ਗਰਾਊਂਡ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮੈਨੇਜ ਕਰਦੇ ਆ ਤੇ ਬੱਚਿਆਂ ਨੂੰ ਫੁੱਟਬਾਲ ਦੀ ਟ੍ਰੇਨਿੰਗ ਵੀ ਦਿੰਦੇ ਆ। ਅੱਜ ਇੱਕ ਅਸੀਂ ਨਵੇਂ ਵਿਸ਼ੇ ਤੇ ਇਕੱਠੇ ਹੋਏ ਆ, ਜਿਹੜਾ ਕਿ ਵਿਸ਼ਾ ਹੈ ਸਾਡੇ ਪਲੇਅਰਾਂ ਦਾ ਤੇ ਸਟੂਡੈਂਟ ਦਾ। ਤੇ ਮੈਂ ਪਾਲੇ ਭਾਜੀ ਨਾਲ ਗੱਲ ਕਰੂੰਗਾ ਪਹਿਲਾਂ, ਬਾਕੀ ਗੱਲ ਜਿਹੜੀ ਉਸ ਤੋਂ ਬਾਅਦ ਚ ਮੈਂ ਆਪ ਦੱਸੂੰਗਾ। ਪਾਲੇ ਭਾਜੀ ਨੇ ਸਾਡੇ ਕੋਲ ਪਹੁੰਚ ਕੀਤੀ ਸੀ, ਪਹੁੰਚ ਇਸ ਗੱਲ ਦੀ ਕੀਤੀ ਸੀ ਵੀ ਇਹਨਾਂ ਦੇ ਕੋਲ ਬਹੁਤ ਹੀ ਵਧੀਆ ਜਿਹੜੇ ਪਲੇਅਰ ਆ, ਜਿਹੜੇ ਬਹੁਤ ਵਧੀਆ ਫੁੱਟਬਾਲ ਖੇਡਦੇ ਆ ਅਤੇ ਪਲੇਅਰ ਦੇ ਨਾਲ ਨਾਲ ਇੱਕ ਬਹੁਤ ਚੰਗੇ ਸਟੂਡੈਂਟ ਆ। ਠੀਕ ਹੈ ਜੀ, ਅਗਲੀ ਗੱਲ ਪਾਲਾ ਭਾਜੀ ਦੱਸਣਗੇ। ਭਾਜੀ ਦੱਸੋ ਜੀ ਇਸ ਗੱਲ ਨੂੰ।
ਸਾਡੇ ਕੋਲ ਜਿੱਦਾਂ ਬੱਚੇ ਵਧੀਆ ਪਲੇਅਰ ਆ ਔਰ ਵਧੀਆ ਪੜ੍ਹਾਈ ਦੇ ਵਿੱਚ ਆ, ਅਸੀਂ ਉਹਨਾਂ ਦੀ ਹੈਲਪ ਕਰਨ ਲਈ ਗੱਲ ਕੀਤੀ ਸੀ ਕਿ ਵੀ ਉਹਨਾਂ ਦਾ ਪੜ੍ਹਾਈ ਦਾ ਖਰਚਾ ਜਿਹੜਾ ਦੇਣਾ ਔਰ ਉਹਨਾਂ ਦੀ ਐਡਮਿਸ਼ਨ ਫੀਸ ਦੋਵਾਂ ਬੱਚਿਆਂ ਦੀ ਸੀ, ਇੱਕ ਸੰਤ ਹੀਰਾ ਦਾਸ ਪੜ੍ਹਦਾ, ਦੂਸਰਾ DAV college ਦੇ ਵਿੱਚ ਖੇਡਦਾ। ਅਸੀਂ ਉਹਨਾਂ ਦੋ ਬੱਚਿਆਂ ਦੀ ਜਿੱਦਾਂ ਫੀਸ ਆਪਾਂ ਤਾਰੀ ਆ ਭਾਜੀ ਉਹਨਾਂ ਦੇ ਨਾਲ ਕਰਕੇ ਇਹਨਾਂ ਦੇ ਨਾਲ।
ਠੀਕ ਹੈ ਜੀ।
ਤੇ ਬਾਕੀ ਗਾਂਹ ਵੀ ਆਪਾਂ ਵਧੀਆ ਬੱਚੇ ਵਧੀਆ ਪ੍ਰੈਕਟਿਸ ਕਰਨ, ਆਪਾਂ ਹੈਲਪ ਕਰਾਂਗੇ ਉਹਨਾਂ ਦੀ।
ਬਿਲਕੁਲ ਜੀ। ਅੱਜ ਜਿੱਦਾਂ ਹੁਣ ਤੁਹਾਨੂੰ ਪਾਲੇ ਭਾਜੀ ਨੇ ਦੱਸਿਆ ਸਾਰਿਆਂ ਨੂੰ, ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਕੀਤੇ, ਪਰ ਕਦੇ ਫੇਸਬੁੱਕ ਤੇ ਨਹੀਂ ਪਾਏ। ਪਰ ਹੁਣ ਸਾਡੇ ਸਾਰੇ ਸਾਥੀਆਂ ਨੇ ਸਲਾਹ ਕੀਤੀ ਵੀ ਕਈ ਵਾਰੀ ਲੋੜਵੰਦ ਬੱਚਾ ਜਿਹੜਾ ਉਹ ਪੈਸਿਆਂ ਤੋਂ ਰਹਿ ਜਾਂਦਾ, ਜਿਹੜਾ ਪੜ੍ਹਨਾ ਚਾਹੁੰਦਾ ਜਾਂ ਵਧੀਆ ਪਲੇਅਰ ਆ। ਤਾਂ ਇਹ ਮੈਂ ਆਪਣੇ ਸਾਰੇ ਹੀ ਨਗਰ ਨਿਵਾਸੀਆਂ ਨੂੰ ਇਸ ਵੀਡੀਓ ਵਿੱਚ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਕੋਈ ਵੀ ਪੂਰੇ ਪਿੰਡ ਦੇ ਵਿੱਚੋਂ ਕੋਈ ਵੀ ਚੰਗਾ ਬੱਚਾ ਹੋਵੇ, ਜਿਹੜਾ ਇੱਕ ਚੰਗਾ ਸਟੂਡੈਂਟ ਤੇ ਚੰਗਾ ਪਲੇਅਰ, ਠੀਕ ਹੈ ਜੀ, ਜਿਹਦੇ ਕੋਲ ਆਪਣੀ ਫੀਸ ਦੇਣ ਲਈ ਨਾ ਪੈਸੇ ਹੋਣ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਕਿਉਂਕਿ ਬਹੁਤ ਸਾਰੇ ਬੱਚੇ ਇਸੇ ਕਰਕੇ ਰਹਿ ਜਾਂਦੇ ਆ ਕਿ ਜਿਨ੍ਹਾਂ ਦੇ ਕੋਲ ਇੱਕ ਚੰਗੇ ਪਲੇਅਰ ਵੀ ਹੁੰਦੇ ਆ ਤੇ ਇੱਕ ਚੰਗੇ ਸਟੂਡੈਂਟ ਵੀ ਹੁੰਦੇ ਆ, ਤੇ ਬਹੁਤ ਸਾਰੇ ਬੱਚੇ ਇਸ ਕਰਕੇ ਰਹਿ ਜਾਂਦੇ ਜਿਨ੍ਹਾਂ ਕੋਲ ਆਪਣੀ ਫੀਸ ਦੇਣ ਲਈ ਪੈਸੇ ਨਹੀਂ ਹੁੰਦੇ। ਦੂਸਰੀ ਗੱਲ ਮੈਂ ਕਲੀਅਰ ਕਰ ਦੇਵਾਂ ਕਿ ਫੀਸ ਭਾਵੇਂ ਸਕੂਲ ਦੀ ਹੋਵੇ, ਭਾਵੇਂ ਕਾਲਜ ਦੀ ਹੋਵੇ, ਅਸੀਂ ਸਾਡੀ ਸਾਰੀ ਹੀ ਟੀਮ ਨੌਜਵਾਨ ਸਭਾ, ਅਸੀਂ ਉਸ ਬੱਚੇ ਨੂੰ ਪ੍ਰੋਪਰ ਤਰੀਕੇ ਨਾਲ ਉਹਦੀ ਇਨਕੁਆਇਰੀ ਕਰਾਂਗੇ ਕਿ ਹਾਂ, ਇਹ ਬੱਚਾ ਵਾਕਿਆ ਹੀ ਲੋੜਵੰਦ ਹੈਗਾ। ਜੇ ਲੋੜਵੰਦ ਹੈਗਾ, ਉਹ ਕੋਈ ਵੀ ਹੋਵੇ, ਭਾਵੇਂ ਮੁੰਡਾ ਹੋਵੇ, ਭਾਵੇਂ ਕੁੜੀ ਹੋਵੇ, ਸਾਡੇ ਪਿੰਡ ਦੇ ਵਿੱਚੋਂ ਜਿਹੜਾ ਵੀ ਚੰਗਾ ਸਟੂਡੈਂਟ ਤੇ ਚੰਗਾ ਖਿਡਾਰੀ, ਅਸੀਂ ਸਾਰੇ ਹੀ ਉਹਦੇ ਨਾਲ ਖੜਾਂਗੇ। ਦੂਜੀ ਸਭ ਤੋਂ ਮੇਨ ਗੱਲ ਆ, ਮੇਰੇ ਹੱਥ 'ਚ ਦੋ ਰਸੀਦਾਂ ਆ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ। ਇੱਕ ਆ ਸਾਡੇ ਕੋਲ ਰਸੀਦ ਆ ਜੀ DAV college ਦੀ। ਇਹ ਭਾਜੀ ਹੁਣਾਂ ਨੇ ਸਾਡੇ ਕੋਲ ਪਹੁੰਚ ਕੀਤੀ ਸੀ ਤੇ ਇਹ DAV college ਦਾ ਸਟੂਡੈਂਟ ਆ ਤੇ ਜਿਹੜਾ ਇਸ ਇਸ ਗਰਾਊਂਡ ਦਾ ਫੁੱਟਬਾਲ ਦਾ ਬਹੁਤ ਵਧੀਆ ਪਲੇਅਰ ਆ, ਜਿਹਦੀ ਅਸੀਂ ਜਿਹੜੀ ਪਿਛਲੇ ਹਫ਼ਤੇ ਉਹ ਫੀਸ ਦਿੱਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਫੀਸ ਕੋਈ ਜ਼ਿਆਦਾ ਨਹੀਂ ਸੀ। ਸਪੋਰਟਸ ਕੋਟੇ ਦੇ ਵਿੱਚ ਇਸ ਬੰਦੇ ਨੂੰ DAV college ਦਾਖਲਾ ਮਿਲਿਆ, ਜਿਹੜੀ ਇੱਕ ਬਹੁਤ ਵਧੀਆ ਇੱਕ ਸ਼ਾਬਾਸ਼ੀ ਵਾਲੀ ਗੱਲ ਆ। ਤੇ ਇਹਦੀ ਜਿਹੜੀ ਅਸੀਂ ਫੀਸ ਆ 5000 ਰੁਪਈਆ ਸੀ, ਜੋ ਅਸੀਂ ਸਪੋਰਟਸ ਕੋਟੇ ਦੇ ਵਿੱਚ ਇਹਦਾ ਦਿੱਤਾ। ਤੇ ਇਸ ਸਟੂਡੈਂਟ ਦੇ ਨਾਲ ਅਸੀਂ ਜਦ ਤੱਕ ਵੀ ਲੋੜ ਹੋਈ ਅਸੀਂ ਇਹਦੇ ਨਾਲ ਖੜ੍ਹੇ ਹੋਵਾਂਗੇ। ਤੇ ਦੂਸਰਾ ਸਟੂਡੈਂਟ ਹੈਗਾ ਸਾਡਾ ਜੀ, ਅਸੀਂ ਸਟੂਡੈਂਟ ਦਾ ਨਾਂ ਜਿਹੜਾ ਰਿਵੀਲ ਨਹੀਂ ਕਰਾਂਗੇ, ਨਾ ਉਹਦਾ DAV ਵਾਲੇ ਦਾ। ਦੂਸਰਾ ਸਟੂਡੈਂਟ ਹੈਗਾ ਜੀ ਆ ਸਾਡਾ ਸੰਤ ਹੀਰਾ ਦਾਸ ਸਕੂਲ ਦਾ। ਇਹ ਸੰਤ ਹੀਰਾ ਦਾਸ ਸਕੂਲ ਦੀ ਰਸੀਦ ਆ। ਜਿਹੜਾ ਬੱਚਾ ਇੱਕ ਬਹੁਤ ਵਧੀਆ ਪਲੇਅਰ ਆ ਤੇ ਘਰੋਂ ਗਰੀਬ ਹੋਣ ਦੇ ਕਾਰਨ ਉਹ ਆਪਣੀ ਫੀਸ ਨਹੀਂ ਦੇ ਸਕਦਾ ਸੀ, ਉਹਨੂੰ ਪੜ੍ਹਾਈ 'ਚ ਮੁਸ਼ਕਲ ਆਉਂਦੀ ਸੀ, ਤੇ ਅਸੀਂ ਉਸ ਬੱਚੇ ਦੀ ਜਿਹੜੀ ਇਹ ਫੀਸ ਦਿੱਤੀ ਆ। ਤੇ ਇਹ ਫੀਸ ਦੀ ਜਿਹੜੀ ਅਮਾਊਂਟ ਆ ਉਹ ਹੈਗੀ ਆ ਜੀ 23,900 ਰੁਪਈਆ, 23,900 ਰੁਪਈਆ। ਠੀਕ ਆ ਜੀ। ਇਹ ਮੈਂ ਤਾਂ ਦੱਸਣਾ ਚਾਹੁੰਦਾ ਵੀ 23,900 ਪਲੱਸ 5000 ਅਸੀਂ ਇਸ ਗਰਾਊਂਡ ਦੇ ਬੱਚਿਆਂ ਦੀ, ਦੋ ਬੱਚਿਆਂ ਦੀ ਫੀਸ ਦੇ ਚੁੱਕੇ ਹਾਂ। ਤੇ ਬਾਕੀ ਪੂਰੇ ਪਿੰਡ ਦੇ ਵਿੱਚੋਂ ਕੋਈ ਵੀ ਪਲੇਅਰ ਹੋਵੇ, ਭਾਵੇਂ ਉਹ ਕ੍ਰਿਕਟ ਦਾ ਪਲੇਅਰ ਹੋਵੇ, ਭਾਵੇਂ ਉਹ ਫੁੱਟਬਾਲ ਦਾ ਪਲੇਅਰ ਹੋਵੇ, ਭਾਵੇਂ ਉਹ ਕਬੱਡੀ ਦਾ ਪਲੇਅਰ ਹੋਵੇ, ਜੇ ਕੋਈ ਘਰੋਂ ਗਰੀਬ ਆ, ਆਪਣੀ ਫੀਸ ਨਹੀਂ ਦੇ ਸਕਦਾ, ਉਹਨੂੰ ਕਿਸੇ ਤਰ੍ਹਾਂ ਦੀ ਵੀ ਸਹਾਇਤਾ ਦੀ ਲੋੜ ਆ, ਤਾਂ ਅਸੀਂ ਉਸ ਸਟੂਡੈਂਟ ਦੇ ਨਾਲ ਖੜ੍ਹੇ ਹੋਣ ਲਈ ਬਿਲਕੁਲ ਤਿਆਰ ਆ। ਤੇ ਦੂਜੀ ਗੱਲ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀਆਂ ਇਹ ਫੀਸਾਂ ਤੇ ਸਾਡਾ ਇਹ ਮੈਸੇਜ ਸਾਡੇ ਵੱਲੋਂ ਨਹੀਂ, ਮੇਰੇ ਵੱਡੇ ਭਾਜੀ ਸਤਵਿੰਦਰ ਸਿੰਘ ਬੱਬੂ ਨਾਰਵੇ ਤੋਂ, ਜਿਨ੍ਹਾਂ ਨੇ ਸਾਨੂੰ ਇਹ ਸਾਡੀ ਡਿਊਟੀ ਲਾਈ ਆ ਕਿ ਜੇਕਰ ਪਿੰਡ ਦੇ ਵਿੱਚ ਕਿਸੇ ਵੀ ਬੱਚੇ ਨੂੰ ਲੋੜ ਹੋਵੇ ਤਾਂ ਤੁਸੀਂ ਉਹਨੂੰ ਉਹਦੀ ਪ੍ਰੋਪਰ, ਮਤਲਬ ਉਹਨੂੰ ਵੈਰੀਫਾਈ ਕਰਕੇ ਤੁਸੀਂ ਮੈਨੂੰ ਦੱਸੋ। ਜੇ ਤੁਹਾਨੂੰ ਲੱਗਦਾ ਕਿ ਬੱਚੇ ਦੀ ਫੀਸ ਦੇਣੀ ਚਾਹੀਦੀ ਆ, ਬੱਚਾ ਪੜ੍ਹਨ ਵਾਲਾ ਆ, ਆਪਣੀ ਜ਼ਿੰਦਗੀ 'ਚ ਅੱਗੇ ਵੱਧ ਕੇ ਕੁਛ ਕਰ ਸਕਦਾ, ਤਾਂ ਸਤਵਿੰਦਰ ਸਿੰਘ ਬੱਬੂ ਭਾਜੀ ਉਹਦੇ ਨਾਲ ਖੜ੍ਹਨ ਨੂੰ ਤਿਆਰ ਆ। ਠੀਕ ਹੈ ਜੀ। ਉਹ ਵੈਰੀਫਿਕੇਸ਼ਨ ਕਿਹਨੇ ਕਰਨੀ ਆ? ਉਹ ਅਸੀਂ ਕਰਾਂਗੇ, ਪਾਲਾ ਭਾਜੀ ਕਰੂਗਾ, ਸਾਡੀ ਸਾਰੀ ਟੀਮ ਕਰੂਗੀ। ਤਾਂ ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਤਵਿੰਦਰ ਸਿੰਘ ਬੱਬੂ ਨਾਰਵੇ ਤੋਂ ਵੱਡੇ ਭਾਜੀ। ਮੈਂ ਦੱਸਣਾ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਦੇ ਕੰਮ ਅਸੀਂ ਪਹਿਲਾਂ ਵੀ ਬਹੁਤ ਕੀਤੇ ਆ। ਬੱਬੂ ਭਾਜੀ ਨੇ ਪਹਿਲਾਂ ਵੀ ਬਹੁਤ ਬੱਚਿਆਂ ਦੀ ਜਿਹੜੀ ਹਾਇਰ ਐਜੂਕੇਸ਼ਨ ਲਈ ਅਸੀਂ ਫੀਸਾਂ ਦਿੱਤੀਆਂ, ਪਰ ਅਸੀਂ ਕਦੇ ਉਹਨੂੰ ਸ਼ੋਅ ਨਹੀਂ ਕੀਤਾ। ਤੇ ਹੁਣ ਅਸੀਂ ਡਿਸੀਜਨ ਇਹ ਲਿਆ ਆ ਕਿ ਭਾਵੇਂ ਅਸੀਂ ਕੋਈ ਵੀ ਕੰਮ ਕਰੀਏ, ਅਸੀਂ ਉਹਨੂੰ ਪਬਲਿਕ ਨੂੰ ਜ਼ਰੂਰ ਦੱਸਾਂਗੇ ਵੀ ਅਸੀਂ ਕੀ ਕਰ ਰਹੇ ਹਾਂ ਤੇ ਕੀ ਕੀਤਾ। ਠੀਕ ਹੈ ਜੀ। ਤੇ ਇੱਕ ਵਾਰੀ ਮੈਂ ਫੇਰ ਸਾਰੇ ਹੀ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਕੋਈ ਚੰਗਾ ਸਟੂਡੈਂਟ ਪੜ੍ਹਨਾ ਚਾਹੁੰਦਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਜਿਹੜਾ ਆਪਣੇ ਘਰੋਂ ਫੀਸ ਨਹੀਂ ਦੇ ਸਕਦਾ, ਅਸੀਂ ਪ੍ਰੋਪਰ ਵੈਰੀਫਾਈ ਕਰਕੇ, ਠੀਕ ਹੈ ਜੀ, ਉਹਦੀ ਫੀਸ ਦੇਵਾਂਗੇ। ਤੇ ਬਾਕੀ ਦੂਸਰੀ ਗੱਲ ਫੇਰ ਇੱਕ ਵਾਰੀ ਧੰਨਵਾਦ ਮੇਰੇ ਵੱਡੇ ਭਾਜੀ ਸਤਵਿੰਦਰ ਸਿੰਘ ਬੱਬੂ, ਜਿਨ੍ਹਾਂ ਨੇ ਆਹ ਫੀਸਾਂ ਦੇ ਕੇ ਹੈਲਪ ਕੀਤੀ ਤੇ ਇਸ ਤੋਂ ਪਹਿਲਾਂ ਵੀ ਬਹੁਤ ਲੋਕਾਂ ਦੀ ਹੈਲਪ ਕੀਤੀ। ਤੇ ਜੇ ਹੋਰ ਕੋਈ NRI ਵੀਰ ਪਿੰਡ ਵਿੱਚ ਕਿਸੇ ਵੀ ਤਰ੍ਹਾਂ ਤਰੀਕੇ ਦੇ ਕੰਮ ਲਈ ਕਿਸੇ ਦੀ ਕੋਈ ਹੈਲਪ ਕਰਨੀ ਚਾਹੁੰਦਾ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਤੇ ਮੈਂ ਪਾਲੇ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਇਹਨਾਂ ਦੇ ਬੱਚੇ ਬਹੁਤ ਹੀ ਵਧੀਆ ਜਿਹੜੇ ਪਲੇਅਰ ਆ ਤੇ ਬਹੁਤ ਵਧੀਆ ਸਟੂਡੈਂਟ ਆ। ਅਸੀਂ ਗਰਾਊਂਡ 'ਚ ਵੀ ਆਏ, ਉਹਨਾਂ ਦੀ ਗੇਮ ਵੀ ਦੇਖੀ ਤੇ ਸਕੂਲੇ ਜਾ ਕੇ ਵੀ ਉਹਨਾਂ ਦਾ ਪਤਾ ਕੀਤਾ। ਉਹਨਾਂ ਦੇ ਟੀਚਰਾਂ ਨੇ ਵੀ ਇਹ ਗੱਲ ਕਹੀ ਕਿ ਹਾਂ, ਇਹ ਵਾਕਿਆ ਹੀ ਬਹੁਤ ਵਧੀਆ ਬੱਚੇ ਆ। ਤਾਂ ਇਸ ਕਰਕੇ ਅਸੀਂ ਉਹਨਾਂ ਦੇ ਫੀਸਾਂ ਦਿੱਤੀਆਂ ਤੇ ਹੋਰ ਵੀ ਵਧੀਆ ਬੱਚਿਆਂ ਦੇ ਨਾਲ ਅਸੀਂ ਖੜੇ ਹੋਣ ਲਈ ਤਿਆਰ ਆ। ਸੋ ਇੰਨੀ ਹੀ ਬੇਨਤੀ ਦੇ ਨਾਲ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ।